ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੇ ਹਾਂ ਜੀ Dhaliwal boutique ਤੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਜਿਹੜਾ ਅੱਜ ਵਾਲੀ ਵੀਡੀਓ ਆਪਾਂ ਤੁਹਾਡੇ ਨਾਲ ਪ੍ਰਿੰਟ ਸੂਟ ਸ਼ੇਅਰ ਕਰਾਂਗੇ। ਜਿਹੜੇ ਵੀ ਭੈਣ ਭਰਾ ਆਪਣੇ ਚੈਨਲ ਤੇ ਪਹਿਲੀ ਵਾਰ ਦੇਖ ਰਹੇ ਹੋ, ਪਲੀਜ਼ ਨਾਲ ਦੀ ਨਾਲ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਨਾਲ ਹੀ ਜਿਹੜਾ ਬੈਲ ਆਈਕਨ ਦਾ ਬਟਨ ਨੂੰ ਪ੍ਰੈਸ ਕਰ ਲਿਓ, ਤਾਂ ਕਿ ਜਿਹੜੀ ਹਰ ਇੱਕ ਆਉਣ ਵਾਲੀ ਵੀਡੀਓ ਹੁੰਦੀ ਹੈ, ਉਹਦਾ ਤੁਹਾਨੂੰ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਤੇ ਆਪਣੇ ਇੰਸਟਾਗ੍ਰਾਮ ਦੀ ਆਈਡੀ ਹੈਗੀ ਹੈ ਜੀ dhaliwal-.boutique, ਉੱਥੇ ਜਾ ਕੇ ਤੁਸੀਂ ਆਪਣੇ ਚੈਨਲ ਨੂੰ ਫੋਲੋ ਕਰੋ। ਨਾਲ ਹੀ ਜਿਹੜੇ ਨਵੇਂ ਨਵੇਂ ਰੰਗ ਡਿਜ਼ਾਈਨ ਹੁੰਦੇ ਆ, ਤੁਸੀਂ ਆਪਣੇ ਕੋਲੋਂ ਜੋ ਵੀ ਸੂਟ ਤੁਹਾਨੂੰ ਪਸੰਦ ਹੁੰਦਾ ਆਪਣੇ ਕੋਲੋਂ ਬਣਵਾ ਸਕਦੇ ਹੋ। ਹਰ ਇੱਕ ਤਰ੍ਹਾਂ ਦਾ ਵਰਕ ਆਪਣੇ ਕੋਲ ਅਵੇਲੇਬਲ ਹੈ, needle work, hand work, machine work, ਆਰੀ ਵਰਕ, ਜਿੱਦਾਂ ਦਾ ਵੀ ਤੁਹਾਨੂੰ ਵਰਕ ਪਸੰਦ ਹੈ, ਤੁਸੀਂ ਆਪਣੇ ਕੋਲੋਂ ਜੋ ਵੀ ਤੁਹਾਨੂੰ ਡਿਜ਼ਾਈਨ ਪਸੰਦ ਆ, ਜੋ ਵੀ ਤੁਹਾਨੂੰ ਕਲਰ ਪਸੰਦ ਆ, ਤੁਸੀਂ ਆਪਣੇ ਕੋਲੋਂ ਜਿਹੜਾ ਬਹੁਤ ਹੀ ਘੱਟ ਰੇਟ ਦੇ ਵਿੱਚ ਜਿਹੜਾ ਸੂਟ ਆਪਣੇ ਲਈ ਬਣਵਾ ਸਕਦੇ ਹੋ। ਤੇ ਅੱਜ ਆਪਾਂ ਤੁਹਾਡੇ ਨਾਲ ਜਿਹੜੇ ਹੈਗਾ ਪ੍ਰਿੰਟ ਸੂਟ ਲੈ ਕੇ ਆਏ ਹਾਂ। ਕਾਟਨ ਦੇ ਪ੍ਰਿੰਟ ਸੂਟ ਹੈ ਜੀ। ਰੱਖੜੀ ਕਰਕੇ ਹਰ ਇੱਕ ਚੀਜ਼ ਜਿਹੜੀ ਡਿਸਕਾਊਂਟ ਤੇ ਹੈ, ਕਿਉਂਕਿ ਜਿਹੜਾ ਕਾਟਨ ਵਾਲਾ ਸਟੱਫ ਹੈ ਉਹ ਆਪਣੇ ਕੋਲ ਲਾਸਟ ਚੱਲ ਰਿਹਾ। ਜਿਨ੍ਹਾਂ ਨੂੰ ਵੀ ਜੋ ਵੀ ਸੂਟ ਪਸੰਦ ਹੋਇਆ, ਆਪਣਾ ਸਕਰੀਨਸ਼ਾਟ ਲੈ ਕੇ ਪਲੀਜ਼ ਤੁਸੀਂ ਇੱਕ ਦੋ ਦਿਨਾਂ ਦੇ ਵਿੱਚ ਜਲਦੀ ਤੋਂ ਜਲਦੀ ਜਿਹੜਾ ਸਕਰੀਨਸ਼ਾਟ ਲੈ ਕੇ ਭੇਜਿਆ ਕਰੋ, ਕਿਉਂਕਿ ਤੁਸੀਂ ਜਿਹੜੀ ਹੈਗੇ ਆ ਵੀਡੀਓ ਨੂੰ ਦੇਖ ਕੇ ਨਹੀਂ ਦੇਖਦੇ ਵੀਡੀਓ ਕਿੰਨੇ ਦਿਨਾਂ ਦੀ ਪਾਈ ਹੈ। ਤੁਸੀਂ ਸਕਰੀਨਸ਼ਾਟ ਭੇਜ ਦਿੰਦੇ ਹੋ, ਆਪਣੇ ਕੋਲ ਉਹ ਚੀਜ਼ ਜਿਹੜੀ ਅਵੇਲੇਬਲ ਨਹੀਂ ਹੁੰਦੀ। ਫਿਰ ਸਾਨੂੰ ਵੀ ਇਹ ਚੀਜ਼ ਕਹਿਣਾ ਔਖਾ ਹੋ ਜਾਂਦਾ ਵੀ ਸਾਡੇ ਕੋਲ ਇਹ ਸੂਟ ਹੈ ਨਹੀਂ ਜੀ ਹੁਣ। ਤਾਂ ਕਰਕੇ ਕਹਿਣਾ ਭੈਣੋ, ਜਲਦੀ ਜਲਦੀ ਜਿਹੜਾ ਆਪਣਾ ਆਰਡਰ ਹੈ ਬੁੱਕ ਕਰ ਲਿਆ ਕਰੋ। ਤੁਸੀਂ ਆਪਣੀ ਪੇਮੈਂਟ ਪਾ ਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਸੂਟ ਤੁਹਾਡੇ ਘਰ ਤੱਕ ਜਿਵੇਂ ਤੁਹਾਨੂੰ ਵੀਡੀਓ ਦੇ ਵਿੱਚ ਦਿਸੂਗਾ, ਉਹੀ ਚੀਜ਼ ਤੁਹਾਡੇ ਘਰ ਤੱਕ ਪਹੁੰਚੂਗੀ। ਲਓ ਜੀ, ਇਹ ਹੈਗਾ ਆਪਣੇ ਕੋਲੇ ਕਾਟਨ ਦੇ ਸੂਟ। ਬਹੁਤ ਹੀ ਜ਼ਿਆਦਾ ਲਾਈਟ weight ਜਿਹੜਾ ਕੱਪੜਾ ਹੈਗਾ, ਇੰਨਾ ਜ਼ਿਆਦਾ ਸੌਫਟ ਕੱਪੜਾ ਹੈਗਾ, ਕਾਟਨ ਦਾ ਸੂਟ ਹੈਗਾ। ਦੇਖੋ ਇਸ ਦੀ ਸ਼ਰਟ ਦੀ ਪ੍ਰਿੰਟਿੰਗ, ਕਿੰਨੀ ਪਿਆਰੀ ਸ਼ਰਟ ਦੀ ਪ੍ਰਿੰਟਿੰਗ ਹੈਗੀ ਆ, ਦੇਖ ਸਕਦੇ ਹੋ। ਇਸ ਤਰ੍ਹਾਂ ਦੀ ਪ੍ਰਿੰਟਿੰਗ ਹੈ ਸ਼ਰਟ ਦੀ, ਬਹੁਤ ਹੀ ਜ਼ਿਆਦਾ ਸੋਹਣਾ ਜਿਹੜਾ ਇਹਦਾ ਪੂਰੇ ਜਿਹੜਾ ਹੈਗਾ ਘੇਰ ਦੇ ਉੱਪਰ ਇਸ ਤਰ੍ਹਾਂ ਦੀ ਪ੍ਰਿੰਟਿੰਗ ਹੈਗੀ ਆ। ਦੇਖੋ ਕਿੰਨੀ ਜਿਹੜੀ ਪ੍ਰਿੰਟਿੰਗ ਕਿੰਨੀ ਸੋਹਣੀ ਹੈਗੀ ਆ। ਇਹ ਆ ਜੂਗਾ ਇਸ ਦੀ ਬਾਂਹ ਦੇ ਉੱਪਰ ਵੀ ਇਸ ਤਰ੍ਹਾਂ ਦਾ ਫਲਾਵਰ ਆਊਗਾ। ਉੱਪਰ ਆ ਜੂਗਾ ਇਸ ਤਰ੍ਹਾਂ ਦਾ ਪਲੇਨ, ਇੱਥੋਂ ਤੱਕ ਉੱਪਰ ਤੱਕ ਹੈਗਾ ਜਿਹੜਾ ਇਹਦਾ ਇਸ ਤਰ੍ਹਾਂ ਦਾ ਪ੍ਰਿੰਟ ਆ ਜੂਗਾ ਪੂਰੇ ਘੇਰ ਤੋਂ ਲੈ ਕੇ ਇਸ ਤਰ੍ਹਾਂ ਦਾ। ਤੇ ਇਸ ਦੇ ਨਾਲ ਜਿਹੜੀ ਹੈਗੀ ਇਸ ਦੀ ਪਲੇਨ ਬਾਟਮ ਆਊਗੀ। ਇਸ ਦੇ ਨਾਲ ਜਿਹੜਾ ਹੈਗਾ ਇਹਦਾ ਦੁਪੱਟਾ ਬਹੁਤ ਹੀ ਜ਼ਿਆਦਾ ਪਿਆਰਾ ਜਿਹੜਾ ਇਹਦਾ ਦੁਪੱਟਾ ਬਣਿਆ ਹੋਇਆ ਹੈਗਾ, ਤੁਸੀਂ ਦੇਖ ਸਕਦੇ ਹੋ ਦੁਪੱਟੇ ਦੀ ਪ੍ਰਿੰਟਿੰਗ। ਖੁੱਲ੍ਹਾ ਡੁੱਲ੍ਹਾ ਦੁਪੱਟਾ ਹੈਗਾ। ਦੇਖੋ, 2.5 ਮੀਟਰ ਦੀ ਕੱਟ ਦੁਪੱਟੇ ਦੀ ਰਹੂਗੀ। ਬਹੁਤ ਹੀ ਜ਼ਿਆਦਾ ਲੰਬਾ ਚੌੜਾ ਜਿਹੜਾ ਦੁਪੱਟਾ ਹੈਗਾ। ਪ੍ਰਿੰਟਿੰਗ ਦੁਪੱਟੇ ਦੀ ਦੇਖ ਸਕਦੇ ਹੋ ਤੁਸੀਂ ਕਿੰਨੀ ਪਿਆਰੀ ਹੈਗੀ ਹੈ। ਇਸ ਤਰ੍ਹਾਂ ਦਾ ਦੇਖਾ ਇਹਦੇ ਉੱਪਰ ਇਸ ਤਰ੍ਹਾਂ ਦਾ ਕੋਈ ਧਾਗਾ ਵਗੈਰਾ ਨਹੀਂ ਨਿਕਲਦਾ। ਬਹੁਤ ਹੀ ਜ਼ਿਆਦਾ ਸੌਫਟ ਜਿਹੜਾ ਦੁਪੱਟਾ ਹੈਗਾ, ਕਾਟਨ ਦਾ ਦੁਪੱਟਾ ਰਹੂਗਾ ਜੀ। ਇਹ ਆਪਣੇ ਕੋਲ ਇਸ ਤਰ੍ਹਾਂ ਦਾ ਕਲਰ ਅਵੇਲੇਬਲ ਹੈ। ਇੱਕ ਇਹਦੇ ਵਿੱਚ ਆਪਣੇ ਕੋਲ ਤਿੰਨ ਕਲਰ ਅਵੇਲੇਬਲ ਨੇ ਜੀ ਇਸ ਟਾਈਮ। ਇੱਕ ਆਪਣੇ ਕੋਲ ਇਸ ਤਰ੍ਹਾਂ ਦਾ ਬਲੂ ਕਲਰ ਅਵੇਲੇਬਲ ਹੈ। ਇਹਦੇ ਵਿੱਚ ਪ੍ਰਿੰਟਿੰਗ ਸੇਮ ਰਹੂ ਜੀ, ਕਲਰਾਂ ਦਾ ਫਰਕ ਆਊਗਾ। ਇੱਕ ਸੂਟ ਮੈਂ ਇਸ ਕਰਕੇ ਤੁਹਾਨੂੰ ਖੋਲ੍ਹ ਕੇ ਦਿਖਾਇਆ। ਇਹ ਵੀ ਦੇਖੋ, ਦੁਪੱਟਾ ਦੀ ਪ੍ਰਿੰਟਿੰਗ ਸੇਮ ਆਉਣੀ ਆ ਪ੍ਰਿੰਟਿੰਗ ਆ।
ਇਹ ਆ ਗਈ ਇਹਦੀ ਪਲੇਨ ਸਲਵਾਰ, ਇਹ ਆ ਜੂਗੀ ਇਸ ਦੀ ਸ਼ਰਟ, ਸੇਮ ਸ਼ਰਟ ਇਹਦੇ ਵਿੱਚ ਆਪਣੇ ਕੋਲੇ ਨੇਵੀ ਬਲੂ ਕਲਰ ਹੈਗਾ ਇੱਕ, ਇਹ ਕਲਰ ਆ ਜੂਗਾ ਨੇਵੀ ਬਲੂ ਕਲਰ। ਇੱਕ ਆਪਾਂ ਨੂੰ ਜਿਹੜਾ ਤੁਹਾਨੂੰ ਕਲਰ ਦਿਖਾ ਦਿੱਤਾ ਹੈ। ਇੱਕ ਆਪਣੇ ਕੋਲੇ ਆ ਜੂਗਾ ਜੀ ਡਾਰਕ ਮਹਿੰਦੀ ਕਲਰ, ਇਸ ਤਰ੍ਹਾਂ ਦਾ ਆ ਜੂਗਾ ਜੀ। ਇਸ ਦੀ ਪ੍ਰਿੰਟਿੰਗ ਦਾ ਥੋੜ੍ਹਾ ਫਰਕ ਆਊਗਾ। ਇਸ ਦੀ ਪ੍ਰਿੰਟਿੰਗ ਦੇ ਵਿੱਚ ਇਸ ਤਰ੍ਹਾਂ ਦੀ ਪ੍ਰਿੰਟਿੰਗ ਹੈ। ਕੱਪੜਾ ਬਿਲਕੁਲ ਸੇਮ ਹੈਗਾ, ਪ੍ਰਿੰਟਿੰਗ ਦਾ ਫਰਕ ਆ। ਉਹਦੀ ਸ਼ਰਟ ਦੀ ਪ੍ਰਿੰਟਿੰਗ ਇਸ ਤਰ੍ਹਾਂ ਦੀ ਆਜੂ ਪੂਰੀ ਸ਼ਰਟ ਦੀ, ਤੇ ਇਸ ਦੇ ਨਾਲ ਪਲੇਨ ਬਾਟਮ ਹੈ, ਡਾਰਕ ਮਹਿੰਦੀ ਕਲਰ। ਫੋਨ ਦੇ ਵਿੱਚ ਕਲਰ ਦਾ ਫਰਕ ਹੈ ਜੀ। ਤੇ ਇਹ ਆਊਗਾ ਡਾਰਕ ਮਹਿੰਦੀ ਕਲਰ। ਤੇ ਦੁਪੱਟਾ ਇਸ ਦਾ ਦੇਖੋ, ਸੇਮ ਪ੍ਰਿੰਟਿੰਗ ਆ ਜਿਹੜੀ ਦੁਪੱਟੇ ਦੇ ਵਿੱਚ ਹੈਗੀ ਆ। ਕਾਟਨ ਦੇ ਦੁਪੱਟੇ ਰਹਿਣਗੇ ਜੀ। ਦੇਖੋ ਕਿੰਨਾ ਸੋਹਣਾ ਪ੍ਰਿੰਟ ਹੈ ਦੁਪੱਟੇ ਦੇ ਵਿੱਚ, ਬਹੁਤ ਹੀ ਜ਼ਿਆਦਾ ਜਿਹੜਾ ਸੋਹਣਾ ਸੂਟ ਹੈਗਾ ਇਹ ਵੀ ਤੁਸੀਂ ਦੇਖ ਸਕਦੇ ਹੋ। ਜੋ ਵੀ ਸੂਟ ਇਹਨਾਂ ਚੋਂ ਤੁਹਾਨੂੰ ਪਸੰਦ ਹੋਇਆ ਜੀ, ਸਕਰੀਨਸ਼ਾਟ ਪਲੀਜ਼ ਜਲਦੀ ਲੈ ਲਿਆ ਕਰੋ। ਫਿਰ ਸਾਨੂੰ ਵੀ ਇਹ ਚੀਜ਼ ਤੁਹਾਨੂੰ ਕਹਿਣਾ, ਜਵਾਬ ਦੇਣਾ ਬਹੁਤ ਔਖਾ ਹੋ ਜਾਂਦਾ ਵੀ ਇਹ ਸੂਟ ਆਪਣੇ ਕੋਲ ਹੁਣ ਅਵੇਲੇਬਲ ਨਹੀਂ ਹੈਗਾ। ਤੇ ਇਸ ਦੀ ਪ੍ਰਿੰਟਿੰਗ ਦੇਖੋ ਇਸ ਤਰ੍ਹਾਂ ਦੀ ਹੈਗੀ ਹੈ। ਤਿੰਨ ਕਲਰ ਨੇ ਜੀ ਆਪਣੇ ਕੋਲ, ਤਿੰਨ ਹੀ ਸੂਟ ਅਵੇਲੇਬਲ ਨੇ ਇਹ। ਜਿਨ੍ਹਾਂ ਨੇ ਵੀ ਆਪਣੇ ਕੋਲ ਪਹਿਲਾਂ ਆਰਡਰ ਭੇਜਿਆ, ਇਹ ਸੂਟ ਉਹਨਾਂ ਕੋਲ ਆਪਾਂ ਪਹੁੰਚ ਜਾਊਗਾ, ਜਿਨ੍ਹਾਂ ਦੀ ਪੇਮੈਂਟ ਆਪਣੇ ਕੋਲ ਪਹਿਲਾਂ ਆਊਗੀ ਜੀ। 1000 ਰੁਪਏ ਇਹਨਾਂ ਸੂਟਾਂ ਦਾ ਪ੍ਰਾਈਜ਼ ਰਹੂਗਾ, ਵਿਦ ਸ਼ਿਪਿੰਗ 1000 ਰੁਪਏ ਦਾ ਪ੍ਰਾਈਜ਼ ਹੈ ਇਹਨਾਂ ਦਾ। ਪੰਜਾਬ, ਚੰਡੀਗੜ੍ਹ, ਹਰਿਆਣਾ ਤੱਕ ਦੀ ਸ਼ਿਪਿੰਗ ਹੈ ਜਿਹੜੀ ਆਪਾਂ ਇਹਦੇ ਵਿੱਚ ਐਡ ਹੈ 1000 ਰੁਪਏ ਦੇ ਵਿੱਚ। ਜਿਨ੍ਹਾਂ ਨੂੰ ਵੀ ਇਹ ਸੂਟ ਪਸੰਦ ਹੈ, ਆਪਣੇ ਕੋਲੋਂ ਲੈ ਸਕਦੇ ਹੋ। ਇਸ ਤੋਂ ਅੱਗੇ ਜਿਹੜੇ ਆਪਣੇ ਮੰਮੀਆਂ ਜਾਂ ਦਾਦੀਆਂ ਦੇ ਪਾਉਣ ਲਈ ਕਾਟਨ ਦੇ ਸੂਟ ਹੈਗੇ ਆ, ਬਹੁਤ ਹੀ ਸੋਹਣੀ ਸੋਹਣੀ ਪ੍ਰਿੰਟਿੰਗ ਆ, ਬਰੀਕ ਪ੍ਰਿੰਟਿੰਗ ਹੈਗੀ ਆ ਕਾਟਨ ਦੀ। ਇਸ ਦੇ ਨਾਲ ਇਸ ਤਰ੍ਹਾਂ ਦਾ ਆ ਜਾਊਗਾ ਦੁਪੱਟਾ, ਕਾਟਨ ਦੇ ਦੁਪੱਟੇ ਰਹਿਣਗੇ ਜੀ, ਵਿਦ ਲੇਸ ਲੱਗੀ ਹੋਈ ਹੈ। ਜਿੱਦਾਂ ਆਪਣੀਆਂ ਮੰਮਾ ਵਗੈਰਾ ਲੈਂਦੀਆਂ, ਦਾਦੀਆਂ ਵਗੈਰਾ ਲੈਂਦੀਆਂ, ਇਸ ਤਰ੍ਹਾਂ ਦਾ ਦੁਪੱਟਾ ਹੈਗਾ ਇਸ ਦੇ ਨਾਲ ਕਾਟਨ ਦਾ। ਇਹਦੇ ਵਿੱਚ ਆਪਣੇ ਕੋਲ ਤਿੰਨ ਕਲਰ ਅਵੇਲੇਬਲ ਨੇ। ਇਹ ਕਲਰ ਥੋੜ੍ਹਾ ਜਿਹਾ ਗਰੀਨ ਦੇ ਵਿੱਚ ਹੈਗਾ, ਇਸ ਤਰ੍ਹਾਂ ਦਾ, ਜਿਵੇਂ ਉੱਪਰ ਆਪਾਂ ਨੂੰ ਬਾਰਡਰ ਦਿਸ ਰਿਹਾ, ਇਸ ਤਰ੍ਹਾਂ ਦਾ ਗਰੀਨ ਜਿਹਾ ਕਲਰ ਹੈ ਇਸਦਾ। ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈ ਜੀ, 5 ਮੀਟਰ ਦੀ ਕੱਟ ਹੈ, ਆਲ ਓਵਰ ਸੂਟ ਰਹੂਗਾ। ਇੱਕ ਕਲਰ ਆਪਣੇ ਕੋਲ ਇਹ ਹੈਗਾ, ਇਹ ਵੀ ਬਹੁਤ ਹੀ ਪਿਆਰਾ ਜਿਹਾ ਕਲਰ ਹੈ ਇਸਦਾ ਵੀ, ਬਿਲਕੁਲ ਜਿਹੜੇ ਲਾਈਟ ਜਿਹੇ ਕਲਰ ਨੇਗੇ। ਇਸ ਤਰ੍ਹਾਂ ਦਾ ਆ ਜਾਊਗਾ ਦੁਪੱਟਾ। ਦੁਪੱਟਾ ਫੋਨ ਦੇ ਵਿੱਚ ਤੁਹਾਨੂੰ ਥੋੜ੍ਹਾ ਜਿਹਾ ਅਲੱਗ ਜਿਹਾ ਦਿਸ ਰਿਹਾ, ਇੰਨਾ ਜ਼ਿਆਦਾ ਵਾਈਟ ਜਿਹਾ ਨਹੀਂ ਹੈਗਾ ਦੁਪੱਟਾ, ਥੋੜ੍ਹਾ ਜਿਹਾ ਇਹਦੇ ਨਾਲੋਂ ਫਿੱਕਾ ਹੈਗਾ ਇਸ ਤਰ੍ਹਾਂ ਦਾ। ਅਗਲੀ ਪ੍ਰਿੰਟਿੰਗ ਹੈਗੀ ਇਸ ਤਰ੍ਹਾਂ ਦੀ। ਇਹਦੇ ਵਿੱਚ ਵੀ ਆਪਣੇ ਕੋਲ ਤਿੰਨ ਸੂਟ ਅਵੇਲੇਬਲ ਨੇ, ਤਿੰਨੇ ਕਲਰ ਅਵੇਲੇਬਲ ਹੈ। ਜਿਨ੍ਹਾਂ ਨੂੰ ਵੀ ਇਹ ਸੂਟ ਪਸੰਦ ਆਉਂਦੇ, ਪਲੀਜ਼ ਆਪਣਾ ਸਕਰੀਨਸ਼ਾਟ ਜਲਦੀ ਜਲਦੀ ਭੇਜ ਦਿਆ ਕਰੋ। ਇਹਨਾਂ ਸੂਟਾਂ ਦਾ ਪ੍ਰਾਈਸ ਰਹੂਗਾ ਜੀ 800 ਰੁਪਏ ਵਿਦ ਸ਼ਿਪਿੰਗ ਪੰਜਾਬ, ਹਰਿਆਣਾ, ਚੰਡੀਗੜ੍ਹ ਤੱਕ ਦੀ। ਉਦੋਂ ਅੱਗੇ ਜਿਹੜੀ ਸ਼ਿਪਿੰਗ ਹੈ ਤੁਹਾਨੂੰ ਦੇਣੀ ਪਊਗੀ ਜੀ। ਤੁਸੀਂ ਆਪਣੇ ਕੋਲੋਂ ਇਹਨਾਂ 'ਚੋਂ ਜੋ ਵੀ ਸੂਟ ਪਸੰਦ ਹੁੰਦਾ, ਤੁਸੀਂ ਆਪਣੇ ਕੋਲੋਂ ਸਕਰੀਨਸ਼ਾਟ ਲੈ ਕੇ ਜਲਦੀ ਭੇਜ ਦਿਆ ਕਰੋ ਜੀ। ਨਾਲ ਹੀ ਜਿੰਨਾ ਮੈਂ ਤੁਹਾਨੂੰ ਪਹਿਲਾਂ ਵੀਡੀਓ 'ਚ ਪਾਈਆਂ ਸੀ, ਭੈਣਾਂ ਪੁੱਛ ਲੈਂਦੀਆਂ ਨੇ ਵੀ ਕਾਟਨ ਦੇ ਸੂਟ ਆਪਣੇ ਕੋਲ ਅਵੇਲੇਬਲ ਨੇ ਜੀ, ਰੱਖੜੀ ਤੱਕ ਰਹਿਣਗੇ ਇਹ। ਰੱਖੜੀ ਤੱਕ ਆਪਣੇ ਕੋਲੇ ਡਿਸਕਾਊਂਟ 'ਤੇ ਨੇ, ਇਸ ਤੋਂ ਬਾਅਦ ਸਾਨੂੰ ਇਹਨਾਂ ਦਾ ਜਿਹੜਾ ਹੈਗਾ ਕੋਈ ਡਿਸਕਾਊਂਟ ਨਹੀਂ ਮਿਲੂਗਾ। ਉਸ ਤੋਂ ਪਹਿਲਾਂ ਪਹਿਲਾਂ ਜਿਨ੍ਹਾਂ ਨੇ ਵੀ ਸੂਟ ਆ ਜਿਹੜੇ ਆਪਣੇ ਕੋਲੋਂ ਲੈਣੇ ਲੈ ਸਕਦੇ ਹੋ। ਬਾਕੀ ਜਿਹੜੇ ਵਰਕ ਵਾਲੇ ਸੂਟ ਤੁਸੀਂ ਬਣਵਾਉਣਾ ਚਾਹੁੰਦੇ ਹੋ, ਆਪਣੇ ਕੋਲੇ ਆਰਡਰ ਦੇਣਾ ਚਾਹੁੰਦੇ ਹੋ, ਕੋਈ ਵਿਆਹ ਦਾ ਆਰਡਰ ਹੈ, ਕੋਈ ਕਿਸੇ ਵੀ ਤਰ੍ਹਾਂ ਦੇ ਫੰਕਸ਼ਨ ਦਾ ਆਰਡਰ ਹੈ, ਤੁਸੀਂ ਆਪਣੇ ਕੋਲ ਹੁਣ ਦੇ ਕੇ ਆਪਣਾ ਸੂਟ ਆ ਜਿਹੜਾ ਤਿਆਰ ਕਰਵਾ ਸਕਦੇ ਹੋ।
ਜਿਨ੍ਹਾਂ ਨੂੰ ਵੀ ਸਾਡੀ ਵੀਡੀਓ ਪਸੰਦ ਆਉਂਦੀ ਹੈ, ਪਲੀਜ਼ ਸਕਰੀਨਸ਼ਾਟ ਲੈ ਕੇ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਦਿਆ ਕਰੋ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।